ਜੀ, ਅਸੀਂ ਤੇ ਅਜਨਾਲਾ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਬਤੌਰ ਕੋਆਰਡੀਨੇਟਰ, ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ। ਮੈਂ ਕੁਝ ਖਾਸ ਸ਼ਖਸੀਅਤਾਂ ਦੇ ਰੂਬਰੂ ਹੋਣ ਦੇ ਲਈ ਇੱਥੇ ਆਇਆ ਸੀਗਾ, ਪਰ ਜਿੰਨੇ ਸੂਝਵਾਨ ਅਜਨਾਲੇ ਹਲਕੇ ਦੇ ਵੋਟਰ ਤੇ ਸਪੋਰਟਰ, ਖਾਸ ਕਰਕੇ ਵਰਕਰ, ਸਾਰੀਆਂ ਕਮੇਟੀਆਂ ਪਹਿਲਾਂ ਤੋਂ ਬਣ ਚੁੱਕੀਆਂ। ਅਸੀਂ ਸੰਗਠਨ ਦੇ ਲਈ ਕੰਮ ਕਰ ਰਹੇ ਹਾਂ। ਸਾਨੂੰ ਪਾਰਟੀ ਵੱਲੋਂ, ਰਾਜਾ ਵੜਿੰਗ ਜੀ ਵੱਲੋਂ, ਸਾਡੇ ਪਾਰਟੀ ਪ੍ਰਧਾਨ, ਉਹਨਾਂ ਨੇ ਜਿਹੜਾ ਸੁਨੇਹਾ ਦੇ ਕੇ ਭੇਜਿਆ ਸੀ, ਉਹਦੇ ਲਈ ਅਜਨਾਲਾ ਸਾਹਿਬ ਨੇ ਪਹਿਲਾਂ ਹੀ ਸਾਰੀਆਂ ਜਿਹੜੀਆਂ ਤਿਆਰੀਆਂ ਨੇ, ਚਾਹੇ ਮੰਡਲ ਕਮੇਟੀਆਂ ਸਾਡੀਆਂ ਜਿਹੜੀਆਂ ਨੇ, ਚਾਹੇ ਉਹ ਸਾਡੀਆਂ ਬਲਾਕ ਕਮੇਟੀਆਂ, ਜਿਹੜੀਆਂ ਪੰਚਾਇਤਾਂ, ਸਾਰੀਆਂ ਉਹਨਾਂ ਬਣਾ ਕੇ ਪਹਿਲਾਂ ਹੀ ਸਾਨੂੰ ਦੇ ਦਿੱਤੀਆਂ ਨੇ। ਸੋ ਅਸੀਂ ਉਹਦੇ ਉੱਤੇ ਜਿਹੜਾ ਲਗਾਤਾਰ ਸੰਗਠਨ ਦੇ ਲਈ ਕੰਮ ਕਰਾਂਗੇ।
ਸੰਗਠਨ ਨੂੰ ਹੋਰ ਮਜ਼ਬੂਤ ਕਰਨ ਲਈ ਕੀ ਉਪਰਾਲੇ ਰਹਿਣਗੇ ਸਾਡੇ?
ਦੇਖੋ, ਸਾਡੀ ਲੋਕ ਵੋਟਾਂ ਪਾਉਂਦੇ ਨੇ, ਪਾਰਟੀ ਨੂੰ ਲੋਕ ਬਹੁਤ ਪ੍ਰੇਮ ਕਰਦੇ ਆ, ਪਰ ਕਿਤੇ ਨਾ ਕਿਤੇ ਸਾਨੂੰ ਲੱਗਦਾ ਸੀ ਕਿ ਪਿਛਲੇ ਸਮੇਂ ਤੋਂ ਸਾਡੇ ਕੋਲ ਜਿਹੜੀ ਸੰਗਠਨ ਦੇ ਵਿੱਚ ਘਾਟ ਮਹਿਸੂਸ ਕਰ ਰਹੇ ਸੀ, ਉਹ ਸਾਡੇ ਜਿਹੜੇ ਪਾਰਟੀ ਲੀਡਰ ਨੇ ਰਾਜਾ ਵੜਿੰਗ ਜੀ, ਉਹਨਾਂ ਨੇ ਸਾਨੂੰ 3D ਦਾ ਫਾਰਮੂਲਾ ਦਿੱਤਾ। ਉਹਦੇ ਤੇ ਅਸੀਂ ਡਿਸਪਲਿਨ, ਡਾਇਲੌਗ ਔਰ ਡੈਡੀਕੇਸ਼ਨ ਦੇ ਉੱਤੇ ਜਿਹੜਾ ਕੰਮ ਕਰਨ ਦੇ ਲਈ ਅਸੀਂ ਲੋਕਾਂ ਤੱਕ ਜਾ ਰਹੇ ਹਾਂ, ਆਪਣੇ ਬੂਥ ਕਮੇਟੀਆਂ ਤੱਕ ਜਾ ਰਹੇ ਹਾਂ। ਉਹਦੇ ਲਈ ਅਜਨਾਲਾ ਸਾਹਿਬ ਸਾਨੂੰ ਪਹਿਲਾਂ ਹੀ ਇਹਦੇ ਲਈ ਬੜੇ ਸਾਨੂੰ ਤਿੰਨੇ ਡੀ ਦੇ ਫਾਰਮੂਲੇ ਦੇ ਉੱਤੇ ਬਹੁਤ ਅੱਛੀ ਤਰ੍ਹਾਂ ਕੰਮ ਕਰਦੇ ਨੇ।
ਸਾਡੇ ਨਵੇਂ ਕੋਆਰਡੀਨੇਟਰ ਅਪੁਆਇੰਟ ਹੋਏ ਨੇ ਸੰਦੀਪ ਸ਼ਰਮਾ ਜੀ, ਪਿਆਰ ਨਾਲ ਸ਼ਾਹ ਜੀ ਕਹੀਦਾ। ਔਰ ਇਹਨਾਂ ਦਾ ਸਾਡਾ ਇੱਕ ਨਵਾਂ ਪ੍ਰੋਗਰਾਮ ਹੈ ਵੀ ਅਸੀਂ ਰੂਬਰੂ ਹੋਣਾ ਹਲਕੇ ਦੇ ਵਿੱਚ, ਵਰਕਰ ਸਾਹਿਬਾਨਾਂ ਦੇ ਵਿੱਚ, ਲੀਡਰ ਸਾਹਿਬਾਨਾਂ ਦੇ ਵਿੱਚ। ਔਰ ਅੱਜ ਉਸੇ AICC Punjab Pradesh Congress ਦੇ ਫਰਮਾਨ ਸਦਕਾ ਇਹਨਾਂ ਨੂੰ ਅੱਜ ਬੇਨਤੀ ਅਸੀਂ ਕੀਤੀ ਸੀ ਵੀ ਅਸੀਂ ਮੀਟਿੰਗ ਬੁਲਾਈ ਹੈ, ਤੁਸੀਂ ਸਾਡੇ ਵਰਕਰਾਂ ਦੇ ਅੱਗੇ ਰੂਬਰੂ ਹੋਵੋ ਔਰ ਉਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਤੁਸੀਂ ਨਿਭਾ ਰਹੇ ਹੋ। ਸਾਨੂੰ ਬੜੀ ਖੁਸ਼ੀ ਤੇ ਮਾਣ ਹੈ ਵੀ ਸਾਨੂੰ ਕੋਆਰਡੀਨੇਟਰ ਬੜਾ ਸੂਝਵਾਨ ਤੇ ਸਿਆਣਾ ਮਿਲਿਆ, ਜਿਹੜਾ ਸਾਨੂੰ ਉਤੋਂ ਸੁਨੇਹਾ ਜੋ ਲਿਆਏਗਾ। ਅੱਜ ਕਿਸੇ ਨੂੰ ਪਤਾ ਨਹੀਂ ਸੀ ਜਿਹੜੀਆਂ 3D ਨੇ, 3D ਜਿਹੜੀਆਂ ਨੇ ਉਹ ਰਾਜਾ ਵੜਿੰਗ ਦੀਆਂ ਦੱਸੀਆਂ ਹੋਈਆਂ, ਇਹ ਖੜਗੇ ਸਾਹਿਬ ਦੀਆਂ ਦੱਸੀਆਂ ਹੋਈਆਂ ਨੇ, ਉਹ ਤੁਹਾਡੇ ਪ੍ਰਤੀ ਆਣ ਕੇ ਨੇ ਜਾਣਕਾਰੀ ਦਿੱਤੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਅਗਾਂਹ ਆਰਗੇਨਾਈਜੇਸ਼ਨ ਨੂੰ ਸੈਟਅਪ ਕਰਨਾ ਹੈ ਔਰ ਬੂਥ ਲੈਵਲ ਕਮੇਟੀਆਂ ਤੇ ਲੈ ਕੇ ਜਾਣਾ। ਇੱਕ ਅਸੀਂ ਹੋਰ ਇਹਨਾਂ ਚੀਜ਼ਾਂ ਤੋਂ ਹਟ ਕੇ ਹਲਕੇ ਨੂੰ ਇੱਕ ਪ੍ਰੇਰਿਆ, ਹਲਕੇ ਵਾਲਿਆਂ ਨੂੰ ਬੇਨਤੀ ਕੀਤੀ ਹੈ ਭਈ ਇਹ ਅਜਨਾਲੇ ਹਲਕੇ ਵਾਲਿਓ, ਤੁਸੀਂ ਬਹੁਤ ਸੂਝਵਾਨ ਹੋ, ਤੁਸੀਂ ਹਮੇਸ਼ਾ ਆਪਣੀ ਬੁੱਧੀ ਦੇ ਨਾਲ, ਲਿਆਕਤ ਸਿਆਣਪ ਦੇ ਨਾਲ ਤੁਸੀਂ ਵੋਟ ਪਾਉਂਦੇ ਹੋ ਔਰ ਹਮੇਸ਼ਾ ਹਲਕੇ ਨੂੰ ਜਿਤਾਉਂਦੇ ਹੋ, ਔਰ ਐਤਕੀ ਵੀ ਤੁਸੀਂ ਉਹ ਕੰਮ ਕਰਨਾ, ਨਹੀਂ ਤੇ ਸਾਡੇ ਪੰਜਾਬ ਦਾ ਜੋ ਹਾਲ ਹੋ ਗਿਆ ਨਾ, ਇਹਦੇ ਨਾਲੋਂ ਮਾੜਾ ਹਾਲ ਕਦੀ ਨਹੀਂ ਸੀ ਵੇਖਿਆ ਤੇ ਨਾ ਕਦੀ ਹੋਣਾ ਜੇ, ਜਿੰਨਾ ਇਹਨਾਂ ਨੇ ਮਾੜਾ ਹਾਲ ਕਰਤਾ। ਅਸੀਂ ਇਹੋ ਹੀ ਗੁਰੂ ਰਾਮਦਾਸ ਦੀ ਨਗਰੀ 'ਚ ਉਹਨਾਂ ਦੇ ਅੱਗੇ, ਬਾਬਾ ਬੁੱਢਾ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ ਵੀ ਹੇ ਵਾਹਿਗੁਰੂ ਅਕਾਲ ਪੁਰਖ, ਇਸ ਹਲਕੇ ਨੂੰ, ਸਾਡੇ ਪੰਜਾਬ ਨੂੰ ਇੱਕ ਵਾਰ ਇਹੋ ਜਿਹਾ ਸੋਹਣਾ ਬਣਾ ਦੇ, ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਪੜ੍ਹ ਲਿਖ ਕੇ ਨੌਕਰੀਆਂ ਲੈ ਲੈਣ। ਹਲਕਾ ਸਾਡਾ ਅਜਨਾਲਾ ਜਿਹੜਾ ਉਹ ਵੀ ਬਹੁਤ ਸੁਧਾਰ ਇੱਥੇ ਆਵੇ। ਲੋੜ ਆ, ਜਿਹੜੇ ਕੰਮ 'ਚ ਅਸੀਂ ਪੈ ਗਏ ਆ ਉਹ ਬੜਾ ਔਖਾ ਉਹਦੇ ਚੋਂ ਨਿਕਲਣਾ। ਤੇ ਪਾਇਆ ਕਿਹਨੇ ਆ? ਇਹਨਾਂ ਸਰਕਾਰਾਂ ਨੇ ਪਾਇਆ। ਸਾਰਿਆਂ ਨੂੰ ਪਤਾ ਹੈ ਨਾ ਕਿਹਦਾ ਕਿਹਦਾ ਲੱਗਦਾ ਆ ਤੇ ਕਿਹਦਾ ਕਿਹਦਾ ਲਿਆ ਜਾਂਦਾ ਆ। ਅੱਜ ਉਹ ਵੀ ਅੰਦਰ ਨੇ ਤੇ ਇਹਦੀ ਵੀ ਵਾਰੀ ਤਿਆਰੀ ਹੋਣ ਡਈ ਆ, ਹੋ ਸਕਦਾ ਭਾਵੇਂ ਇਹ ਵੀ ਅੰਦਰ ਚਲੇ ਜਾਏ, ਕੋਈ ਵੱਡੀ ਗੱਲ ਨਹੀਂ ਜੀ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਰਾਹੀਂ, ਅਜਨਾਲੇ ਵਾਲਿਓ ਤਕੜੇ ਹੋ ਜਾਓ, ਤੁਹਾਡੀ ਲੋੜ ਜੇ ਇਸ ਵੇਲੇ ਪਾਰਟੀ ਨੂੰ, ਪਾਰਟੀ ਨੂੰ ਵਿਖਾ ਦਿਓ ਵੀ ਤੁਹਾਡੇ 'ਚ ਕੀ ਹੈ, ਤੁਹਾਡੇ 'ਚ ਅਣਖ ਆ, ਤੁਹਾਡੇ 'ਚ ਜਾਨ ਆ, ਤੁਹਾਡੇ 'ਚ ਸਭ ਕੁਝ ਆ, ਔਰ ਪਾਰਟੀ ਨੂੰ ਤੁਸੀਂ ਜਿਤਾ ਕੇ ਐਮਐਲਏ ਬਣਾ ਕੇ ਸਰਕਾਰ ਬਣਾਓਗੇ, ਇਹ ਸਾਨੂੰ ਪੂਰਾ ਵਿਸ਼ਵਾਸ ਹੈ। ਮੈਂ ਇਹਨਾਂ ਸ਼ਬਦਾਂ ਦੇ ਨਾਲ।